ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸਾਨੀ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਕਿਸਾਨੀ ਮੰਗਾਂ ਲਾਗੂ ਕਰਵਾ ਕੇ ਰਹਾਂਗੇ,
ਕਰਵਾ ਕੇ ਰਹਾਂਗੇ, ਕਰਵਾ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ, ਸਰਕਾਰਾਂ ਤੋਂ ਨਾ ਝਾਕ ਕਰੋ,
ਮੁਰਦਾਬਾਦ, ਮੁਰਦਾਬਾਦ। ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ,
ਆਪਣੀ ਰਾਖੀ ਆਪ ਕਰੋ। ਇਕੱਠੀ ਹੋ ਕੇ ਜਨਤਾ ਸਾਰੀ।
ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਸਭਰਾ, ਸੂਬਾ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਆ ਸਾਡੇ ਮੱਲਾਂ ਵਾਲੇ ਜ਼ੋਨ ਦਾ ਜਥਾ ਅੱਜ ਇਕੱਠਾ ਹੋਇਆ ਵਾ। ਬਾਕੀ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਔਰ ਅ, ਮਾਲਵੇ ਖਿੱਤੇ ਦੇ ਵਿੱਚੋਂ ਮੋਗਾ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਲੁਧਿਆਣਾ, ਇਹ ਸਾਰੇ ਜ਼ਿਲ੍ਹੇ ਜਿਹੜੇ ਆ, ਇਹ ਅੱਜ ਖਨੌਰੀ ਵਾਸਤੇ ਰਵਾਨਾ ਹੋ ਰਹੇ ਆ। ਔਰ ਸਾਡਾ ਜਿਹੜਾ ਮਾਝਾ ਤੇ ਦੁਆਬਾ ਵਾ, ਉਹ ਸ਼ੰਭੂ ਵਾਸਤੇ ਜਿਹੜਾ ਉਹ ਜਥੇ ਤੋਂ ਰਵਾਨਾ ਹੋ ਗਏ ਆ। ਸੋ ਇਹਨਾਂ ਦੋਵਾਂ ਮੋਰਚਿਆਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਬਹੁਤ ਵੱਡਾ ਯੋਗਦਾਨ ਪਾਊਗੀ। ਤੇ ਅੱਜ ਦੇ ਇਹ ਇਹਨਾਂ ਇਕੱਠਾਂ ਦੇ ਵਿੱਚੋਂ ਇੱਕ ਕੇਂਦਰ ਸਰਕਾਰ ਦੀ ਨਲਾਇਕੀ ਦੀ ਨਿਖੇਧੀ ਕਰਨੀ ਚਾਹੁੰਦੇ ਹਾਂ ਵੀ ਕੇਂਦਰ ਸਰਕਾਰ ਨੇ ਸਵੇਰ ਦਾ ਬੀਕੇਯੂ ਇੱਕ ਬੀਕੇਯੂ ਕ੍ਰਾਂਤੀਕਾਰੀ ਦੀ ਆਗੂ ਬੀਬੀ ਸੁਖਵਿੰਦਰ ਕੌਰ ਦੇ ਘਰ ਨੂੰ ਐਨਆਈ ਦੀ ਐਨਆਈਏ ਦੀ ਰੇਡ ਕਰਕੇ ਘੇਰਾ ਪਾਇਆ ਹੋਇਆ ਵਾ, ਕਿਉਂਕਿ ਅੰਦੋਲਨ ਦਬਾਅ ਦੇ ਵਿੱਚ ਖਤਮ ਕਰਾਉਣਾ ਚਾਹੁੰਦੇ ਆ। ਪਰ ਕੰਧ ਤੇ ਲਿਖਿਆ ਮੋਦੀ ਸਰਕਾਰ ਪੜ੍ਹ ਲਵੇ, ਕਦੀ ਵੀ ਨਾ ਲੋਕਾਂ ਨੇ ਦੇਸ਼ ਦੀ ਇਹਨਾਂ ਵਾਸੀਆਂ ਕਿਰਤੀਆਂ ਕਾਮਿਆਂ ਨੇ ਦਬਾਅ ਮੰਨਿਆ ਵਾ ਤੇ ਨਾ ਕਦੀ ਮੰਨਣਗੇ। ਉਸ ਰੇਡ ਦੇ ਵਿੱਚੋਂ ਕੁਝ ਨਹੀਂ ਨਿਕਲਣਾ, ਸਰਕਾਰ ਸਿਰਫ ਦਬਾਅ ਦੀ ਪਾਲਿਸੀ ਕਰ ਰਹੀ ਆ। ਅਸੀਂ ਕਹਿੰਦੇ ਆ ਜਿੰਨਾ ਮੋਦੀ ਜੀ ਦਬਾਅ ਵੱਲੇ ਲੱਗੇ ਜੇ, ਓਨਾ ਆਪਣੇ ਚੋਣ ਵਾਅਦੇ ਵੱਲੇ ਨਿਗਾਹ ਮਾਰੋ। ਤੁਹਾਡਾ ਚੋਣ ਵਾਅਦਾ ਸੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਦਾ, ਤੁਹਾਡਾ ਚੋਣ ਵਾਅਦਾ ਸੀ ਦੋ ਕਰੋੜ ਨੌਕਰੀਆਂ ਦਾ, ਤੁਹਾਡਾ ਚੋਣ ਵਾਅਦਾ ਸੀਗਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਦਾ, ਤੇ ਤੁਹਾਡਾ ਅੰਦੋਲਨ ਦੌਰਾਨ ਵਾਅਦਾ ਸੀਗਾ ਸਾਢੇ ਸੱਤ ਸੌ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਣ ਸਨਮਾਨ ਦੇਣ ਦਾ, ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦੇਣ ਦਾ। ਤੁਹਾਡਾ ਵਾਅਦਾ ਸੀਗਾ ਕਿਸਾਨਾਂ ਮਜ਼ਦੂਰਾਂ ਤੇ ਨੌਜਵਾਨਾਂ ਤੇ ਹੋਏ ਦਿੱਲੀ, ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਅਠਤਾਲੀ ਹਜ਼ਾਰ ਦੇ ਕਰੀਬ ਜਿਹੜੇ ਨਜਾਇਜ਼ ਪਰਚੇ ਉਹ ਰੱਦ ਕਰਨ ਦਾ। ਪਰ ਤੁਸੀਂ ਆਪਣੇ ਵਾਅਦਿਆਂ ਤੋਂ ਭੱਜ ਕੇ ਉਲਟਾ ਦਬਾਅ ਦੀ ਨੀਤੀ ਬਣਾ ਰਹੇ ਜੇ। ਲੱਗਦਾ ਵਾ ਇਹਨਾਂ ਚੋਣਾਂ ਦੇ ਵਿੱਚ ਤੁਹਾਂ ਕੁਛ ਸਿੱਖਿਆ ਨਹੀਂ, ਪਰ ਦੇਸ਼ ਦੇ ਇੱਕ ਸੌ ਚਾਲੀ ਕਰੋੜ ਭਾਰਤੀ ਲੋਕ ਅਗਲੀਆਂ ਚੋਣਾਂ ਦੇ ਵਿੱਚ ਤੁਹਾਨੂੰ ਪੂਰਾ ਸਬਕ ਸਿਖਾਉਣਗੇ। ਹਾਸ਼ੀਏ ਦੇ ਉੱਤੇ ਭਾਜਪਾ ਜਾਊਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਭਾਜਪਾਈ ਆਗੂ ਬੋਲ ਰਹੇ ਆ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਬਰਖਲਾਫ, ਕੋਈ ਫੰਡਿੰਗ ਦੀ ਗੱਲ ਕਰ ਰਿਹਾ ਵਾ, ਕੋਈ ਬਲਾਤਕਾਰੀ ਤੇ ਆਪਣਾ ਕਾਤਲ ਦੱਸ ਰਿਹਾ ਵਾ, ਇਹਨਾਂ ਨੂੰ ਵੀ ਨੱਥ ਪਾਓ ਤੇ ਸਮਝਣ ਦੀ ਕੋਸ਼ਿਸ਼ ਕਰੋ। ਜਮਹੂਰੀਅਤ ਦੇ ਵਿੱਚ ਲੋਕ ਵੱਡੇ ਹੁੰਦੇ ਆ, ਨਾ ਕਿ ਦੇਸ਼ ਦੇ ਹਾਕਮ। ਸੋ ਲੋਕਾਂ ਦੇ ਨਾਲ ਇੰਨਾ ਵੱਡਾ ਧੋਖਾ ਕੀਤਾ ਤੁਹਾਡਾ ਜਿਹੜਾ, ਇਹ ਕਿਸੇ ਵੀ ਕੰਮ ਨਹੀਂ ਆਉਣਾ। ਅਸੀਂ ਕਹਿੰਦੇ ਆ ਵੀ ਜਿਹੜੀ ਤੁਸੀਂ ਰੇਡ ਅੱਜ ਬੀਬੀ ਸੁਖਵਿੰਦਰ ਕੌਰ ਦੇ ਘਰ ਕੀਤੀ ਆ, ਇਸ ਰੇਡ ਨੂੰ ਵਾਪਸ ਲਓ ਤੇ ਅੰਦੋਲਨ ਨੂੰ ਜਿਹੜੀ ਵਾ ਮੰਗਾਂ ਵਾ, ਇਹਨਾਂ ਨੂੰ ਲਾਗੂ ਕਰਨ ਵਾਲੇ ਬੰਨੇ ਧਿਆਨ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਲ੍ਹਾ ਸਕੱਤਰ ਫਿਰੋਜ਼ਪੁਰ ਗੁਰਮੇਲ ਸਿੰਘ ਫਤਿਹਵਾਲਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਇਸ ਟਾਈਮ ਤੇ ਜੋ ਜੋਨ ਮੱਲੇ ਵਾਲੇ ਦਾ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਬਹੁਤ ਵੱਡਾ ਜਥਾ, ਜਿਹੜਾ ਜੋ ਦੋਨਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਵਾ ਕਿ ਜੋ ਕਿਸਾਨ ਅੰਦੋਲਨ ਦੋ ਚੱਲ ਰਿਹਾ ਵਾ, ਉਹ ਉੱਥੋਂ ਕਾਲ ਦਿੱਤੀ ਗਈ ਆ ਕਿ ਇਕੱਤੀ ਅਗਸਤ ਨੂੰ ਦੋ ਸੌ ਦਿਨ ਪੂਰੇ ਹੋ ਰਹੇ ਆ। ਉਹ ਉਸ ਇਕੱਤੀ ਅਗਸਤ ਨੂੰ ਮੁੱਖ ਰੱਖਦੇ ਹੋਏ ਅੱਜ ਹੀ ਜਿਹੜੇ ਚਾਲੇ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਤੋਂ, ਇਸੇ ਤਰ੍ਹਾਂ ਵੱਖ-ਵੱਖ ਜ਼ੋਨਾਂ ਤੋਂ ਜਿਹੜੇ ਉਹ ਪੈਣੇ ਆ, ਤੇ ਇਹ ਇਹ ਜਿਹੜਾ ਕਿਸਾਨ ਅੰਦੋਲਨ ਆ ਉਹ ਮੰਗਾਂ ਲਾਗੂ ਕਰਾਉਣ ਤੱਕ ਜਿਹੜਾ ਉਹ ਜਾਰੀ ਰਹਿਣਾ। ਜੋ ਭਾਈ ਲਾਣਾ ਜਾਂ ਕੰਗਣਾ ਰਣੌਤ ਕਿਸਾਨਾਂ ਦੇ ਉੱਤੇ ਟਿੱਪਣੀਆਂ ਕਰ ਰਹੀ ਆ, ਅਸੀਂ ਕਹਿਣਾ ਚਾਹੁੰਦੇ ਆ ਕਿ ਤੁਸੀਂ ਸਾਡਾ ਹੀ ਕਿਸਾਨਾਂ ਦਾ ਖਾਂਦੇ ਹੋ ਤੇ ਸਾਡੇ ਉੱਤੇ ਟਿੱਪਣੀਆਂ ਕਰਦੇ, ਸਾਡੀਆਂ ਮਾਵਾਂ ਭੈਣਾਂ ਤੇ ਟਿੱਪਣੀਆਂ ਕਰਦੇ ਜੋ। ਭਾਜਪਾ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਦੀ ਜਿਹੜੀ ਸ਼ਬਦੀ ਸ਼ਬਦਾਵਲੀ ਆ ਉਹਨੂੰ ਠੀਕ ਕੀਤਾ ਜਾਵੇ। ਜੋ ਇਹਨਾਂ ਦਾ ਇਹਨਾਂ ਦੇ ਆਪਦੇ ਸੰਵਿਧਾਨ ਦੇ ਮੁਤਾਬਕ ਤੁਸੀਂ ਕਾਰਵਾਈ ਇਹਦੇ ਉੱਤੇ ਕਰੋ। ਜਿਹੜਾ ਵੀ ਕੋਈ ਕਿਸਾਨਾਂ ਮਜ਼ਦੂਰਾਂ ਨੂੰ ਭੱਦੀ ਸ਼ਬਦਾਵਲੀ ਵਰਤਦਾ, ਜੇਕਰ ਸੱਚੀ ਮੁੱਚੀ ਤੁਸੀਂ ਦੇਸ਼ ਦੇ ਲੋਕਾਂ ਕੋਲੋਂ ਵੋਟਾਂ ਲੈਣ ਆਉਣਾ ਤੇ ਭਾਈ ਇਹ ਇਹ ਜਿਹੜੀਆਂ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ ਲਾਗੂ ਕਰੋ, ਨਹੀਂ ਤਾਂ ਇਹ ਅੰਦੋਲਨ ਉਦੋਂ ਤੱਕ ਜਾਰੀ ਰਹਿਣਾ ਜਦੋਂ ਤੱਕ ਇਹ ਮੰਗਾਂ ਲਾਗੂ ਨਹੀਂ ਹੁੰਦੀਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।